i got it ਸੋਤੀ ਜਿਹੜੀ ਤਰੰਗਾ ਯਾਤਰਾ ਕੱਢੀ ਜਾ ਰਹੀ ਆ ਇੱਕ ਇਸ ਮਕਸਦ ਨੂੰ ਰੇਕ ਕਰ ਰਿਹਾ ਮਾਈਕ ਰੂਜੀ ਕਾ ਖਾਲਸਾ ਵਾਈਬ੍ਰੇਟਿਟੇ ਸਬ ਆਪਰੇਸ਼ਨ ਸੰਧੂਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੇ ਹਿੰਦੁਸਤਾਨ ਦੀ ਫੌਜ ਨੂੰ ਇਸ ਲਈ ਲਾਂਚ ਕਰਨਾ ਪਿਆ ਕਿਉਂਕਿ ਪਾਕਿਸਤਾਨ ਦੇ ਅਤਵਾਦੀਆਂ ਨੇ ਪਾਕਿਸਤਾਨ ਦੀ ਸਰਕਾਰ ਨੇ ਮਿਲ ਕੇ ਅਤਵਾਦੀਆਂ ਤੋਂ ਪਹਿਲਗਾਮ ਦੇ ਵਿੱਚ 26 ਤੋਂ ਵੱਧ ਸਾਡੇ ਸਲਾਨੀਆਂ ਨੂੰ ਮਾਰ ਦਿੱਤਾ ਜਿਨ੍ਹਾਂ ਦਾ ਕੋਈ ਵੀ ਕਸੂਰ ਨਹੀਂ ਸੀ ਉਹਨਾਂ ਦੀਆਂ ਪੈਣਾ ਉਹਨਾਂ ਦੀਆਂ ਜਨਾਨੀਆਂ ਉਹਨਾਂ ਦੇ ਪਰਿਵਾਰ ਬਿਲਕੁਲ ਵਿਰਲਾਪ ਕਰਦੇ ਰੇ ਕੋਲ ਖੜੇ ਸੀ ਉਹਨਾਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਨਿਹੱਥੇ ਲੋਕਾਂ ਦੇ ਉੱਪਰ ਉਸ ਦਾ ਬਦਲਾ ਲੈਣ ਲਈ ਉਸ ਦੀ ਨਾਰਾਜ਼ਗੀ ਉਸ ਦਾ ਗੁੱਸਾ ਦੇਸ਼ ਦੇ ਵਿੱਚ ਹਰ ਬੱਚੇ-ਬੱਚੇ ਦੇ ਮਨ ਦੇ ਵਿੱਚ ਸੀ ਹਰ ਬੰਦਾ ਇਹ ਗੱਲ ਕਹਿ ਰਿਹਾ ਸੀ ਕਿ ਪ੍ਰਧਾਨ ਮੰਤਰੀ ਜੀ ਪਾਕਿਸਤਾਨ ਤੋਂ ਬਦਲਾ ਲਓ ਅਤਵਾਦੀਆਂ ਤੋਂ ਬਦਲਾ ਲਓ ਪ੍ਰਧਾਨ ਮੰਤਰੀ ਜੀ ਨੇ ਤੇ ਦੇਸ਼ ਦੀ ਫੌਜ ਨੇ ਸਭ ਤੋਂ ਵੱਡਾ ਆਪਰੇਸ਼ਨ ਸੰਧੂਰ ਚਲਾਇਆ ਤੇ ਪਾਕਿਸਤਾਨ ਦੇ ਨੌ ਜਿਹੜੇ ਆਤਵਾਦਿਆਂ ਦੇ ਅੱਡੇ ਸੀ ਬਹੁਤ ਵੱਡੇ ਵੱਡੇ ਇਹਨਾਂ ਨੇ ਬਣਾਏ ਹੋਏ ਉਹਨਾਂ ਨੂੰ ਤੈਸ਼ ਨੈਸ ਕੀਤਾ ਤੇ 100 ਤੋਂ ਵੱਧ ਆਤਵਾਦਿਆਂ ਨੂੰ ਮਾਰਿਆ ਉਹਨਾਂ ਨੂੰ ਸਬਕ ਸਿਖਾਇਆ ਇਹ ਦੱਸਿਆ ਕਿ ਹਿੰਦੁਸਤਾਨ ਜੇ ਸ਼ਾਂਤ ਰਹਿਣਾ ਚਾਹੁੰਦਾ ਤਾਂ ਉਸ ਨੂੰ ਸ਼ਾਂਤ ਰਹਿਣਾ ਦਿਓ ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਵੀ ਜ਼ੁਲਮ ਕਰਨਾ ਜਿੰਨਾ ਗੁਨਾਹਗਾਰ ਹੈ ਉਹਨੇ ਸਹਿਣ ਵਾਲਾ ਜੇ ਸਾਡੇ ਤੇ ਜ਼ੁਲਮ ਕੀਤਾ ਗਿਆ ਤੇ ਅਸੀਂ ਉਹਦਾ ਬਦਲਾ ਲੈਣਾ ਉਸ ਦਾ ਬਦਲਾ ਲਿੱਤਾ ਤੇ ਉਹਨਾਂ ਤੇ 100 ਤੋਂ ਵੱਧ ਅਤਵਾਦੀਆਂ ਨੂੰ ਮਾਰਿਆ ਫਿਰ ਪਾਕਿਸਤਾਨ ਦੇ ਜਦੋਂ ਫੌਜ ਨੇ ਫਿਰ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਸ ਦੇ ਬਦਲੇ ਦੇ ਵਿੱਚ ਹਿੰਦੁਸਤਾਨ ਦੀ ਫੌਜ ਨੇ ਕੈਂਸਟ ਉਹਨਾਂ ਦੇ ਹਵਾਈ ਅੱਡੇ ਤੈਸ਼ ਨੈਸ਼ ਕਰ ਦਿੱਤੇ ਪਰ ਹਰਾਨੀ ਵੀ ਤੁਸੀਂ ਇਹ ਗੱਲ ਸਮਝੋ ਕਿ ਇਹ ਫਰਾਗ ਦੀ ਲਿਆ ਹਿੰਦੁਸਤਾਨ ਦੀ ਵੀ ਇੱਕ ਵੀ ਕਿਸੇ ਜਾਨ ਤੇ ਮਾਲ ਦੀ ਆਮ ਆਦਮੀ ਦੇ ਨਾ ਕਿਸੇ ਘਰ ਦਾ ਪਾਕਿਸਤਾਨ ਦਾ ਨੁਕਸਾਨ ਹੋਇਆ ਨਾ ਕਿਸੇ ਬੰਦੇ ਨੂੰ ਮਾਰਿਆ ਗਿਆ ਸਿਰਫ ਅਤਵਾਦੀਆਂ ਨੂੰ ਮਾਰਿਆ ਗਿਆ ਅਸੀਂ ਸ਼ਾਂਤੀ ਨਾਲ ਜੀਣਾ ਚਾਹੁੰਦੇ ਹਾਂ ਹਿੰਦੁਸਤਾਨ ਦੇ ਲੋਕ ਸ਼ਾਂਤੀਪ੍ਰੀਅ ਹਨ ਸ਼ਾਂਤੀ ਦੇ ਨਾਲ ਜਿਉਣਾ ਚਾਹੁੰਦੇ ਨੇ ਪਰ ਜੇ ਸਾਨੂੰ ਕੋਈ ਵੰਗਾਰੇਗਾ ਤਾਂ ਫਿਰ ਉਹਨਾਂ ਨੂੰ ਪਤਾ ਲੱਗ ਜਾਏ ਕਿ ਪਾਕਿਸਤਾਨ ਵਰਗੀ ਅਸੀਂ ਕਰਦੇ ਆ ਜੇ ਕੋਈ ਸਾਨੂੰ ਜਾਣ ਪੁੱਛ ਕੇ ਛੇੜਦਾ ਹੈ ਆਪਰੇਸ਼ਨ ਸੰਧੂਰ ਦੇ ਵਿੱਚ ਜੋ ਕਾਮਯਾਬੀ ਹਿੰਦੁਸਤਾਨ ਦੀ ਫੌਜ ਨੂੰ ਮਿਲੀ ਹੈ ਉਹਨਾਂ ਨੇ ਜੋ ਸ਼ਾਂਤੀ ਪੂਰਵ ਕੇ ਸਾਰਾ ਹਲ ਕੀਤਾ ਉਸ ਦੀ ਅਸੀਂ ਉਹਨਾਂ ਨੂੰ ਸਲੂਟ ਕਰਦੇ ਹੋਏ ਫੌਜ ਨੂੰ ਅਜ ਤਿਰੰਗਾ ਮਾਰਚ ਕੀਤਾ ਸਾਡੇ ਹਲਕੇ ਛਤਰਾਣੇ ਤੋਂ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਮ ਜਿਹੜੇ ਸਾਰੇ ਜਥੇਬੰਦੀਆਂ ਨੇ ਭਾਈਵਾਲ ਉਹਨਾਂ ਨੇ ਆਮ ਲੋਕਾਂ ਨੇ ਮਿਲ ਕੇ ਇਹ ਸਾਰਾ ਪ੍ਰੋਗਰਾਮ ਕੀਤਾ ਤਿਰੰਗਾ ਮਾਰਚ ਕੀਤਾ ਬਹੁਤ ਅਸੀਂ ਦੇਸ਼ ਦੇ ਫੌਜੀਆ ਨੂੰ ਸਲਾਮ ਕਰਦੇ ਆ ਤੇ ਦੇਸ਼ ਦੀ ਫੌਜ ਨੂੰ ਸਲਾਮ ਕਰਦੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਜੋ ਜਰਨਲ ਨੂੰ ਫ੍ਰੀ ਹੈਂਡ ਦੇ ਕੇ ਜਿਸ ਤਰੀਕੇ ਦਾ ਜਵਾਬ ਆਪਣੀ ਹਿੰਦੁਸਤਾਨ ਦੀ ਫੌਜ ਨੇ ਦਿੱਤਾ ਹੈ ਇਹ ਬਹੁਤ ਘੱਟ ਉਦਾਹਰਨਾਂ ਨੇ ਕਿ ਜਿਹੜੇ ਲੋਕਾਂ ਨੇ ਗناہ ਕੀਤਾ ਉਹਨਾਂ ਨੂੰ ਸ਼ਰਧ ਦਿੱਤੀ ਹੈ ਉੱਥੇ ਕੋਈ ਪਰਲਕਦਾ ਕਿ ਕੋਈ ਇਹੋ ਜੀ ਜਗ੍ਹਾ ਦੇ ਉੱਤੇ ਬੰਬਾਰੀ ਨਹੀਂ ਕੀਤੀ ਗਈ ਜਿੱਥੇ ਲੋਕਾਂ ਨੂੰ ਜਵਾਬਦੇ ਹੋਣਾ ਪਵੇ। ਔਰ ਥੋੜੇ ਟਾਈਮ ਦੇ ਵਿੱਚ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਕੀਤਾ ਵੀ ਅੱਗੇ ਤੋਂ ਸੁਧਰ ਜੋ ਇਹ ਜੋ ਜਵਾਬ ਦਿੱਤਾ ਹੈ ਨਹੀਂ ਵੀ ਇਸ ਕੋ ਅਗਲਾ ਜੋ ਜਵਾਬ ਹੋਏਗਾ ਉਹ ਬਹੁਤ ਸਖਤ ਹੋਏਗਾ। ਤੇ ਬਹੁਤ-ਬਹੁਤ ਸਾਨੂੰ ਮਾਣ ਹੈ ਆਪਣੀ ਫੌਜ ਤੇ ਆਪਣੀ ਸਰਕਾਰ ਔਰ ਮੋਦੀ ਸਾਹਿਬ ਤੇ ਜਿਨ੍ਹਾਂ ਨੇ ਸਹੀ ਤਰੀਕੇ ਦੇ ਨਾਲ ਇਹਨੂੰ ਹੈਂਡਲ ਕੀਤਾ ਹੈ ਔਰ ਜਿਹੜੇ ਬੇਗਨਾ ਲੋਕ ਮਾਰੀ ਸੀ ਉਹਨਾਂ ਦਾ ਬਦਲਾ ਲਿਆ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਔਰ ਸਾਡੀ ਫੌਜ ਨੂੰ ਪਰਿੰਦੇ ਜੈ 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 ਹਾਂ ਜਲੋ ਆਲੋ ਪਾਇਆ ਬੈਂਸੀ ਵਰਗਾ ਆਉਣੇ ਚਲੋ ਕੋਈ ਨਾ ਮੈਂ ਜ਼ਿਆਦਾ ਸਮਾਂ ਨਾਲ ਲੈਂਦਾ ਮੈਂ ਇੱਕ ਗੱਲ ਹੀ ਸਾਂਝੀ ਕਰਨੀ ਹੈ ਕਿ ਪਾਕਿਸਤਾਨ ਨੇ ਹਿੰਦੁਸਤਾਨ ਨਾਲ ਕਿਸੇ ਤਰ੍ਹਾਂ ਦੀ ਵੀ ਇੱਥੇ ਹੱਥ ਬੰਨ੍ਹਣ ਦੀ ਕੋਈ ਕਸਰ ਨਹੀਂ ਛੱਡੀ ਜਿੱਥੇ ਉਹਨਾਂ ਨੇ ਐਨਏ ਸੈੱਟ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸਾਡੀਆਂ ਧਾਰਮਿਕ ਇੱਕ ਭਾਵਨਾ ਸਾਨ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਅੱਜ 에ਅਰ ਫੋਰਸ ਦਾ ਜੀਆ ਚੀਫ ਕਮਾਂਡਰ ਸੀ ਉਹਦਾ ਬਿਆਨ ਆ ਰਿਹਾ ਸੀ ਜਿੱਤ ਦੇ ਵਿੱਚ ਵੀ ਉਹਨਾਂ ਨੇ ਮੁੱਖ ਨਿਸ਼ਾਨਾ ਉਹਨਾਂ ਦਾ ਦਰਬਾਰ ਸੀ ਵੀ ਇੱਥੇ ਪੰਜਾਬ ਦੇ ਵਿੱਚ ਅਟੈਕ ਕਰਕੇ ਇਹਨਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਖੇੜੀਏ ਔਰ ਇਹ ਲੋਕ ਸਾਡੇ ਨਾਲ ਜੁੜ ਜਾਣ ਪਰ ਜੋ ਇਥੋਂ ਸਿੱਖ ਕੌਮ ਹੈ ਇਥੋਂ ਦੇ ਲੋਕ ਹੈ ਸਿੱਖ ਲੀਡਰਸ਼ਿਪ ਹੈ ਜਾਂ ਹੋਰ ਸਾਡਾ ਭਾਈਚਾਰਾ ਹੈ ਉਹ ਆਪਣੇ ਦੇਸ਼ ਦੇ ਨਾਲ ਖੜੇ ਨੇ ਜੇ ਉਹਨਾਂ ਨੂੰ ਲੋੜ ਪਈ ਧਾਰਮਿਕ ਭਾਵਨਾ ਨਾਲ ਵੀ ਆਪਣੀ ਕੁਰਬਾਨੀ ਦੇਣ ਦੀ ਤਾਂ ਦਰਬਾਰ ਸਾਹਿਬ ਨੂੰ ਮੂੰਹ ਨਹੀਂ ਕਰਨ ਦਿਆਂਗੇ ਸੀ ਇਹ ਸੋਚ ਸਮਝ ਕੇ ਕਰਨ ਔਰ ਸਾਡੀ ਮੈਂ ਸਲੂਟ ਕਰਦਾ ਆਪਣੀ ਫੌਜ ਨੂੰ ਜਿਨ੍ਹਾਂ ਨੇ ਉਹਨਾਂ ਦੇ ਜਿੰਨੀਆਂ ਵੀ ਮਸਾਇਲੇ ਛੁੱਟੀਆਂ ਉਹਨਾਂ ਦੇ ਦਰਬਾਰ ਸਾਹਿਬ ਦੇ ਟਾਰਗੇਟ ਬਣਾ ਕੇ ਉਹਨਾਂ ਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਉਹ ਸਲੂਟ ਤੇ ਹੱਕਦਾਰ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਇਹ ਸ਼ਹਿਰ ਪਤਨਾ ਦੇ ਵਿੱਚ ਜਿਹੜੀ ਤਿਰੰਗਾ ਯਾਤਰਾ ਕੀਤੀ ਗਈ ਆ ਇਹ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜੋ ਹਮਲੇ ਹੋਏ ਸੀ ਉਸ ਵਕਤ ਜਿਹੜੇ ਕਿ 26 ਸਲਾਨੀ ਸੀ ਉਹ ਮਾਰੇ ਗਏ ਸੀ ਤੇ ਮੇਰੀ ਇੱਕ ਭੈਣ ਜਾਂ ਬੇਟੀ ਜਦੋਂ ਉੱਥੋਂ ਰੋਂਦੀ ਸੀ ਤਾਂ ਉਹ ਕਹਿੰਦੀ ਸੀ ਵੀ ਮੈਨੂੰ ਵੀ ਗੋਲੀ ਮਾਰ ਦਿਓ ਪਰ ਉਹਨਾਂ ਅੱਤਵਾਦੀਆਂ ਨੇ ਪਾਕਿਸਤਾਨ ਦੇ ਜੋ ਆਏ ਸੀ ਉਹਨਾਂ ਨੇ ਕਿਹਾ ਨਹੀਂ ਤੁਸੀਂ ਮੋਦੀ ਸਾਹਿਬ ਨੂੰ ਜਾ ਕੇ ਦੱਸਿਓ ਵੀ ਅਸੀਂ ਕੌਣ ਹ ਤੇ ਮੇਰੀ ਭੈਣ ਉਦੋਂ ਰੋਂਦੀ ਸੀ ਤਾਂ ਦੇਖਿਆ ਨਹੀਂ ਜਾਂਦਾ ਸੀ ਟੀਵੀ ਦੇ ਉੱਪਰ ਪਰ ਮੋਦੀ ਸਾਹਿਬ ਨੂੰ ਮੈਂ ਸੂਚਿਤ ਕਰਦਾ ਹਾਂ ਜਿਨ੍ਹਾਂ ਨੇ ਇਹ ਬੜੇ ਸਿੱਟੇ ਰੰਗ ਨਾਲ ਉਹਨਾਂ ਨੂੰ ਇਹ ਜਵਾਬ ਦਿੱਤਾ ਉਹਨਾਂ ਦੇ ਘਰ ਵਿੱਚੋਂ ਜਾ ਕੇ ਹੀ ਉਹਨਾਂ ਨੂੰ ਫੌਜ ਨੂੰ ਭੇਜ ਕੇ ਸਾਡੀ ਭਾਰਤੀ ਫੌਜ ਨੇ ਉਹਨਾਂ ਦੇ ਜਿੰਨੇ ਅਤਵਾਦੀਆਂ ਟਿਕਾਣੇ ਸੀ ਉਹ ਤੈਸ ਨਾਲ ਕੀਤਾ ਅਤੇ ਆਮ ਪਬਲਿਕ ਦਾ ਪਾਕਿਸਤਾਨ ਦੇ ਵਿੱਚ ਕੋਈ ਨੁਕਸਾਨ ਨਹੀਂ ਕੀਤਾ ਤੇ I'm <laughs>